ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸਾਡੇ ਚੈਨਲ ਦੇ ਨਾਲ ਤੇ ਮੈਂ ਪਰਮਦੀਪ ਰਾਣਾ। ਤੇ ਅੱਜ ਕਹਿੰਦੇ ਵੀ ਰਾਮ ਭਗਤ ਵੀ ਪਰੇ ਤੋਂ ਪਰੇ ਨੇ ਤੇ ਜਰਮਨੀ ਦੀ ਇਹ ਸਿੰਗਰ ਵੀ ਰਾਮ ਦੀ ਦੀਵਾਨੀ ਨਿਕਲ ਆਈ ਤੇ ਆਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਨਰਿੰਦਰ ਮੋਦੀ ਨੇ ਵੀ ਇਸ ਦੀ ਸਿਫਤ ਕੀਤੀ ਹੈ। ਇਹ ਸਿੰਗਰ ਹੈ ਜਰਮਨੀ ਦੀ, ਜੋ ਅੰਗਰੇਜ਼ੀ ਬੋਲਦੇ ਆ ਨਾ, ਉਹ ਵੀ ਰਾਮ ਦੇ ਭਗਤ ਨੇ ਤੇ ਰਾਮ ਦੀ ਭਗਤੀ ਦੇ ਵਿੱਚ ਇੰਨੇ ਲੀਨ ਹੋ ਜਾਂਦੇ ਨੇ ਕਿ ਰਾਮ ਆਏਂਗੇ ਜਿਹੜਾ ਭਜਨ ਹੈ, ਇਸ ਸਿੰਗਰ ਨੇ ਬੜੀ ਸੋਹਣੀ ਆਵਾਜ਼ ਦੇ ਵਿੱਚ ਗਾਇਆ। ਦੋਸਤੋ, ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖ ਦਿਓ, ਕਿਉਂਕਿ ਰਾਮ ਭਗਤ ਵੀ ਪਰੇ ਤੋਂ ਪਰੇ ਨੇ। ਕਹਿੰਦੇ ਸ਼੍ਰੀ ਰਾਮ ਦੇ ਭਗਤ ਉਹਨਾਂ ਦੀ ਭਗਤੀ ਦੇ ਵਿੱਚ ਲੀਨ ਹੋ ਕੇ, ਚਾਹੇ ਉਹ ਵਿਦੇਸ਼ੀ ਹੋਣ, ਪਰ ਫਿਰ ਵੀ ਜਿਹੜੀ ਭਾਰਤੀ ਸੱਭਿਅਤਾ ਦੇ ਵਿੱਚ ਗੀਤ ਗਾਉਂਦੇ ਨੇ। ਆ ਗੀਤ ਗਾ ਕੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ ਕਿ ਉਸ ਸਿੰਗਰ ਨੇ ਕਿਸ ਤਰੀਕੇ ਦੇ ਨਾਲ ਰਾਮ ਆਏਂਗੇ ਗੀਤ ਸੁਣਾਇਆ ਗਾ। ਸੁਣ ਕੇ ਨਾ ਵੀਡੀਓ ਨੂੰ ਕਰ ਦਿਓ ਸ਼ੇਅਰ। ਆਓ ਸੁਣਦੇ ਹਾਂ ਇਹ ਪੂਰੀ ਵੀਡੀਓ।
ये भजन आप सभी के लिए है।
ਆਹ ਦੇਖੋ।
आओ, सब साथ में गाते हैं। राम आएंगे तो आंगना सजाऊंगी, दीप जला के दिवाली मैं मनाऊंगी। मेरी झोपड़ी के भाग आज खुल जाएंगे, राम आएंगे, राम आएंगे, राम आएंगे, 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 आएंगे, राम आएंगे।
ਬਹੁਤ ਹੀ ਮਧੁਰ ਆਵਾਜ਼ ਹੈ ਇਸ ਸਿੰਗਰ ਦੀ ਤੇ ਦੇਖ ਸਕਦੇ ਹੋ ਤੁਸੀਂ, ਇਸ ਸਿੰਗਰ ਨੂੰ ਦਿਖਦਾ ਨਹੀਂ ਦੋਨੇ ਅੱਖਾਂ ਤੋਂ। ਤੇ ਯਾਰ ਕਿੱਡੀ ਬਾ ਕਮਾਲ ਆਵਾਜ਼ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ ਕਿ ਸ਼੍ਰੀ ਰਾਮ ਦੇ ਭਗਤ ਵੀ ਨਿਰਾਲੇ ਨੇ ਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਰਾਮ ਦੀ ਭਗਤੀ ਕਰਦੇ ਨੇ। ਤੇ ਇਸ ਭਗਤੀ ਦੇ ਵਿੱਚ ਲੀਨ ਹੋ ਕੇ ਇਸ ਲੜਕੀ ਨੇ, ਇਸ ਸਿੰਗਰ ਨੇ ਜੋ ਗੀਤ ਗਾਏ, ਯਾਰ ਤੁਹਾਨੂੰ ਕਿਵੇਂ ਲੱਗਿਆ? ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਕੇ ਨਾ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਜਰੂਰ ਲਿਖ ਦਿਓ ਤੇ ਇਹ ਵੀ ਦੱਸਿਓ ਵੀ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।